ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਚੈਨਲ Weather Updates Today ਦੇਖ ਰਹੇ ਹੋ ਜੀ। ਮੌਸਮ ਦੀ ਜਾਣਕਾਰੀ ਲੈ ਕੇ ਹਾਜ਼ਰ ਹੋਏ ਹਾਂ। ਤਿੰਨ, ਚਾਰ ਅਤੇ ਪੰਜ ਫਰਵਰੀ ਪੰਜਾਬ ਦਾ ਮੌਸਮ ਕਿਵੇਂ ਦਾ ਰਹੇਗਾ, ਕਿਉਂਕਿ ਪੰਜਾਬ ਦੇ ਵਿੱਚ ਮੌਸਮ ਵਿਭਾਗ ਵੱਲੋਂ ਲਗਾਤਾਰ ਹਲਕੇ ਦਰਮਿਆਨੇ ਮੀਂਹ ਦਾ ਅਲਰਟ ਜਾਰੀ ਕੀਤਾ ਗਿਆ ਸੀ, ਜਿਹਦੇ ਵਿੱਚ ਪੰਜਾਬ ਦੇ ਬਹੁਤੇ ਹਿੱਸਿਆਂ ਵਿੱਚ ਬੂੰਦਾਬਾਂਦੀ, ਕਿਣਮਣਕਣੀ ਦੇ ਹਾਲਾਤ ਸਨ। ਇੱਕ ਤਰੀਕ ਅਤੇ ਦੋ ਤਰੀਕ ਨੂੰ ਉੱਤਰੀ ਪੰਜਾਬ ਦੇ ਪਠਾਨਕੋਟ, ਗੁਰਦਾਸਪੁਰ, ਅੰਮ੍ਰਿਤਸਰ, ਤਰਨਤਾਰਨ ਵਿੱਚ ਹਲਕਾ ਦਰਮਿਆਨਾ ਸਿਸਟਮ ਦੇਖਣ ਨੂੰ ਮਿਲਿਆ, ਪਰ ਮੌਸਮ ਕੋਈ ਬਹੁਤ ਵੱਡਾ ਅਸਰ ਨਹੀਂ ਕਰ ਸਕਿਆ। ਹੁਣ ਤਿੰਨ ਤਰੀਕ ਨੂੰ ਅਗਰ ਗੱਲ ਕੀਤੀ ਜਾਵੇ ਤਾਂ ਮੌਸਮ ਸਾਫ਼ ਜਾਪ ਰਿਹਾ, ਚੰਗੀ ਤਰ੍ਹਾਂ ਨਾਲ ਧੁੱਪ ਲੱਗੇਗੀ। ਤਾਜ਼ਾ ਸੈਟਲਾਈਟ ਇਮੇਜ ਵੀ ਕਲੀਅਰ ਦਿਖਾਈ ਦੇ ਰਹੀ ਹੈ। ਤੁਹਾਡੇ ਇਲਾਕੇ ਵਿੱਚ ਮੌਸਮ ਦੇ ਕੀ ਹਾਲਾਤ ਨੇ, ਚੈਨਲ ਤੇ ਕਮੈਂਟ ਕਰਕੇ ਦੱਸ ਦਿਓ। ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ ਤਾਂ ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਵੀ ਕਰ ਦਿਓ ਤਾਂ ਕਿ ਮੌਸਮ ਦੀ ਹਰੇਕ ਜਾਣਕਾਰੀ ਤੁਹਾਨੂੰ ਸਮੇਂ ਸਿਰ ਮਿਲਦੀ ਰਹੇ ਤੇ ਤੁਸੀਂ ਕਿਸੇ ਤਰੀਕੇ ਦੀ ਜਾਣਕਾਰੀ ਤੋਂ ਵਾਂਝੇ ਨਾ ਹੋ ਸਕੋ। ਤਿੰਨ ਤਰੀਕ ਨੂੰ ਪੱਛਮੀ ਹਵਾ ਦੀ ਵਾਪਸੀ ਹੋ ਰਹੀ ਹੈ, ਚੰਗੀ ਧੁੱਪ ਲੱਗੇਗੀ, ਦਿਨ ਦਾ ਤਾਪਮਾਨ ਵੀਹ ਬਾਈ ਡਿਗਰੀ ਦੇ ਪਾਰ ਜਾਣ ਦੀ ਉਮੀਦ ਹੈ, ਜਿਸ ਦੇ ਨਾਲ ਪੰਜਾਬ ਦੇ ਬਹੁਤੇ ਇਲਾਕੇ ਵਿੱਚ ਅਗਰ ਕਹੀ ਜਾਵੇ ਤਾਂ ਚੰਗੀ ਧੁੱਪ ਲੱਗਣ ਦੇ ਹਾਲਾਤ ਬਣ ਰਹੇ ਨੇ। ਸਵੇਰ ਦੇ ਸਮੇਂ ਹਲਕੀ ਦਰਮਿਆਨੀ ਧੁੰਦ ਦੇ ਹਾਲਾਤ ਜ਼ਰੂਰ ਬਣ ਸਕਦੇ ਨੇ, ਪਰ ਕੋਈ ਬਹੁਤ ਵੱਡੀ ਕਾਰਵਾਈ ਹੁੰਦੀ ਦਿਖਾਈ ਅੱਜ ਦੇ ਦਿਨ ਨਹੀਂ ਹੋਵੇਗੀ। ਤਾਂ ਇਹ ਦੁਬਾਰਾ ਤੋਂ ਚਾਰ ਤਰੀਕ ਅਤੇ ਪੰਜ ਤਰੀਕ ਦੇ ਵਿਚਕਾਰ ਮੀਂਹ ਦੀ ਸੰਭਾਵਨਾ ਬਣਦੀ ਹੋਈ ਦਿਖਾਈ ਦੇ ਰਹੀ ਹੈ। ਕਿਹੜੇ ਕਿਹੜੇ ਜ਼ਿਲ੍ਹੇ ਵਿੱਚ ਮੀਂਹ ਹੈ, ਹੁਣ ਉਹ ਇੱਕ ਵਾਰੀ ਝਾਤੀ ਮਾਰ ਲੈਂਦੇ ਆ ਜੀ। ਮੌਸਮ ਵਿਭਾਗ ਦੇ ਜੋ ਅੰਕੜੇ ਜਾਰੀ ਹੋਏ ਸਨ ਦੁਪਹਿਰ ਦੇ ਸਮੇਂ ਬੀਤੀ ਕੱਲ੍ਹ, ਉਹਦੇ ਵਿੱਚ ਵੀ ਤੁਹਾਨੂੰ ਦੱਸਿਆ ਸੀ ਕਿ ਪੰਜਾਬ ਦੇ ਮਾਝੇ ਤੇ ਦੁਆਬੇ ਇਲਾਕੇ ਵਿਚਕਾਰ ਖਾਸ ਤੌਰ ਤੇ ਮੀਂਹ ਦੀ ਸੰਭਾਵਨਾ ਬਣ ਰਹੀ ਹੈ, ਜਿਸ ਦੇ ਨਾਲ ਪੰਜਾਬ ਦੀ ਉੱਤਰ ਪੂਰਬੀ ਅਤੇ ਪੱਛਮੀ ਬੈਲਟ ਦੇ ਵਿਚਕਾਰ ਹਲਕਾ ਦਰਮਿਆਨਾ ਮੀਂਹ ਦੇਖਣ ਨੂੰ ਮਿਲੇਗਾ, ਜਿਹਦੇ ਵਿੱਚ ਖਾਸ ਤੌਰ ਤੇ ਅਗਰ ਗੱਲ ਕੀਤੀ ਜਾਵੇ ਤੁਹਾਡੇ ਸਾਹਮਣੇ ਤਾਂ ਤੁਸੀਂ ਦੇਖ ਸਕਦੇ ਹੋ ਕਿ ਗੁਰਦਾਸਪੁਰ, ਅੰਮ੍ਰਿਤਸਰ, ਤਰਨਤਾਰਨ, ਪਠਾਨਕੋਟ, ਨਵਾਂਸ਼ਹਿਰ, ਜਲੰਧਰ, ਲੁਧਿਆਣਾ, ਰੂਪਨਗਰ, ਮੋਹਾਲੀ, ਕੁਰਾਲੀ, ਮੋਰਿੰਡਾ, ਚੰਡੀਗੜ੍ਹ, ਥੋੜ੍ਹਾ ਬਹੁਤਾ ਏਰੀਆ ਸੰਗਰੂਰ ਦਾ, ਬਰਨਾਲੇ ਦਾ, ਲੁਧਿਆਣੇ ਦਾ, ਮੋਗੇ ਦਾ, ਇਹ ਜਿਹੜੀ ਇੱਥੇ ਤੱਕ ਦੀ ਬੈਲਟ ਹੈ ਇਹਦੇ ਵਿੱਚ ਮੀਂਹ ਹੁੰਦੇ ਸਾਨੂੰ ਦਿਖਾਈ ਦੇ ਰਹੇ ਨੇ। ਜਿਹੜੀ ਗੱਲ ਕੀਤੀ ਜਾਵੇ ਜਿਹੜੀ ਮੀਂਹ ਇਹ ਮੀਂਹ ਦੀ ਬੈਲਟ ਹੈ, ਇਹ ਖਾਸ ਤੌਰ ਤੇ ਦੁਆਬੇ ਇਲਾਕੇ ਨੂੰ ਜ਼ਿਆਦਾ ਪ੍ਰਭਾਵਿਤ ਕਰ ਰਹੀ ਹੈ। ਪਟਿਆਲੇ ਤੋਂ ਲੈ ਕੇ ਫਤਿਹਗੜ੍ਹ ਸਾਹਿਬ ਦਾ ਇਲਾਕਾ ਵੀ ਆ ਰਿਹਾ ਜੀ ਇਹਦੇ ਵਿਚਕਾਰ, ਤੇ ਜਿਸ ਦੇ ਵਿੱਚ ਹਲਕੀ ਦਰਮਿਆਨੀ ਬੂੰਦਾਬਾਂਦੀ ਕਿਣਮਣਕਣੀ ਚਾਰ ਤਰੀਕ ਤੋਂ ਲੈ ਕੇ ਪੰਜ ਤਰੀਕ ਤੱਕ ਹੁੰਦੀ ਦਿਖਾਈ ਦੇਵੇਗੀ। ਬਹੁਤ ਵੱਡਾ ਮੀਂਹ ਨਹੀਂ ਹੈ, ਪਰ ਹਲਕੀ ਦਰਮਿਆਨੀ ਬੂੰਦਾਬਾਂਦੀ ਇਹਨਾਂ ਇਲਾਕਿਆਂ ਵਿੱਚ ਦੇਖਣ ਨੂੰ ਸਾਨੂੰ ਮਿਲ ਸਕੇਗੀ, ਜਿਸ ਦੇ ਨਾਲ ਥੋੜ੍ਹਾ ਬਹੁਤਾ ਠੰਡ ਦੇ ਹਾਲਾਤ ਬਣ ਸਕਦੇ ਨੇ। ਪਰ ਬਾਕੀ ਜਿਹੜੀ ਆਪਾਂ ਕਹਿ ਲਈਏ ਮਾਲਵਾ ਬੈਲਟ ਹੈ, ਮਾਲਵਾ ਬੈਲਟ ਫਿਲਹਾਲ ਸੁੱਕੀ ਰਹੇਗੀ। ਹਲਕੇ ਦਰਮਿਆਨੀ ਬੱਦਲਵਾਈ ਦੇ ਨਾਲ ਕਿਣਮਣ ਕਣੀ ਦੇ ਹਾਲਾਤ ਕਿਸੇ ਕਿਸੇ ਇਲਾਕੇ ਵਿੱਚ, ਕਿਸੇ ਕਿਸੇ ਜ਼ਿਲ੍ਹੇ ਵਿੱਚ ਦੇਖਣ ਨੂੰ ਮਿਲ ਸਕਦੇ ਨੇ, ਪਰ ਓਵਰਆਲ ਮੌਸਮ ਠੀਕ ਹੀ ਬਣਿਆ ਰਹੇਗਾ। ਪਰ ਹਜੇ ਆਪਾਂ ਗੱਲ ਕੀਤੀ ਜਾਵੇ ਤਾਂ ਪੱਛਮੀ ਹਵਾ ਚੱਲ ਰਹੀ ਹੈ, ਜਦੋਂ ਪੂਰਬ ਦੀ ਹਵਾ ਚੱਲੇਗੀ ਤਾਂ ਕਿਤੇ ਨਾ ਕਿਤੇ ਮੌਸਮ ਇਹ ਡਿਸਟਰਬ ਵੀ ਹੋ ਸਕਦਾ ਹੈ, ਇਹ ਮੌਸਮ ਪਹਾੜੀ ਖੇਤਰਾਂ ਵੱਲ ਵੀ ਜਾ ਸਕਦਾ ਹੈ, ਕਿਉਂਕਿ ਅਕਸਰ ਹੀ ਦੇਖਿਆ ਗਿਆ ਕਿ ਜਦੋਂ ਵੀ ਪੂਰਬ ਦੀ ਹਵਾ ਨਾਲ ਸਿਸਟਮ ਬਣਦੇ ਨੇ ਤਾਂ ਉਹ ਜ਼ਿਆਦਾਤਰ ਪਾਕਿਸ ਪਾਕਿਸਤਾਨ ਵਾਲੇ ਪਾਸੋਂ ਕਈ ਵਾਰੀ ਹਵਾ ਚੱਲਦੀ ਹੈ, ਜਾਂ ਫਿਰ ਆਪਾਂ ਕਹਿ ਲਈਏ ਦੱਖਣ ਪੂਰਬ ਤੋਂ ਹਵਾ ਚੱਲਦੀ ਹੈ ਤਾਂ ਹਵਾ ਦੇ ਨਾਲ ਉਹ ਪਹਾੜੀ ਖੇਤਰਾਂ ਵੱਲ ਸਿਸਟਮ ਚਲੇ ਜਾਂਦੇ ਨੇ। ਤਾਂ ਅਜਿਹੇ ਦੇ ਵਿਚਕਾਰ ਇੱਕ ਦਿਨ ਦੀ ਵੇਟ ਕਰਨੀ ਪਵੇਗੀ ਸਾਨੂੰ। ਚਾਰ ਤਰੀਕ ਸਵੇਰ ਦੇ ਦਿਨ ਦੇ ਹਾਲਾਤ ਦੇਖਣ ਪੈਣਗੇ ਕਿ ਕਿਵੇਂ ਦਾ ਮੌਸਮ ਬਣਦਾ ਹੈ। ਫਿਲਹਾਲ ਚਾਰ ਅਤੇ ਪੰਜ ਨੂੰ ਮੀਂਹ ਦੇ ਹਾਲਾਤ ਜ਼ਰੂਰ ਬਣ ਰਹੇ ਨੇ। ਅਜਿਹੇ ਦੇ ਵਿਚਕਾਰ ਕਿਸਾਨ ਵੀਰ ਅਗਰ ਪਾਣੀ ਲਗਾਉਣਾ ਚਾਹੁੰਦੇ ਨੇ ਤਾਂ ਦੁਆਬਾ ਬੈਲਟ ਵਾਲੇ ਵੇਟ ਕਰ ਲਓ, ਮਾਲਵਾ ਬੈਲਟ ਵਾਲੇ ਪਾਣੀ ਲਗਾ ਸਕਦੇ ਨੇ, ਜਿਹਦੇ ਵਿੱਚ ਕੋਈ ਵੱਡਾ ਅਸਰ ਸਾਨੂੰ ਬਠਿੰਡੇ ਤੱਕ ਹੁੰਦਾ ਦਿਖਾਈ ਨਹੀਂ ਦੇ ਰਿਹਾ। ਹਾਂ, ਬੇਸ਼ੱਕ ਬਰਨਾਲਾ ਅਤੇ ਸੰਗਰੂਰ ਇਲਾਕਾ ਥੋੜ੍ਹਾ ਜਿਹਾ ਬੂੰਦਾਬਾਂਦੀ ਅੰਦਰ ਆ ਸਕਦਾ ਹੈ, ਪਰ ਬਾਕੀ ਮਾਲਵਾ ਬੈਲਟ ਸੁੱਕੀ ਹੀ ਬਣਦੀ ਹੋਈ ਦਿਖਾਈ ਦੇ ਰਹੀ ਹੈ। ਇਹ ਸੀ ਜੀ ਅਪਡੇਟ ਅੱਜ ਤੋਂ ਲੈ ਕੇ ਪੰਜ ਫਰਵਰੀ ਤੱਕ ਦੇ ਮੌਸਮ ਦੀ। ਪੰਜ ਫਰਵਰੀ ਤੋਂ ਬਾਅਦ ਫੇਰ ਮੌਸਮ ਕਲੀਅਰ ਹੁੰਦਾ ਜਾਪ ਰਿਹਾ, ਚੰਗੀ ਧੁੱਪ ਲੱਗਣ ਦੀ ਉਮੀਦ ਹੈ। ਉਹਦੇ ਬਾਰੇ ਅਸੀਂ ਨਵੀਂ ਬੁਲੇਟਿਨ ਲੈ ਕੇ ਜਲਦ ਹਾਜ਼ਰ ਹੋਵਾਂਗੇ। ਬਣੇ ਰਹੋ ਚੈਨਲ ਵੈਦਰ ਅਪਡੇਟਸ ਤੇ। ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਚੈਨਲ ਸਬਸਕ੍ਰਾਈਬ ਕਰ ਦਿਓ, ਬੈਲ ਆਈਕਨ ਪ੍ਰੈਸ ਕਰ ਦਿਓ ਤਾਂ ਕਿ ਮੌਸਮ ਦੀ ਹਰੇਕ ਜਾਣਕਾਰੀ ਤੁਹਾਨੂੰ ਸਮੇਂ ਸਿਰ ਮਿਲਦੀ ਰਹੇ। ਧੰਨਵਾਦ ਜੀ।